ਸਤਿਨਾਮ। ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ, ਸੇਵਕ ਜਨ ਮਾਨੈ। ਪ੍ਰਤੱਖ ਗੁਰੂ ਨਿਸਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਾਰੂ ਮਹੱਲਾ ਨੌਵਾਂ। ਅਬ ਮੈਂ ਕਹਾ ਕਰਉ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਆ। ਸਿਮਰਿਓ ਨਾਹਿ ਕਨਾਈ। ਰਹਾਉ। ਕਾਲ ਫਾਸ ਜਬ ਗਰ ਮਹਿ ਮਿਲੀ, ਤੇਹ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮਹਿ ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮਹਿ ਭਈ ਪਰਾਈ। ਕਹੋ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨਾ ਗਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮਹਿ ਭਈ ਪਰਾਈ। ਕਹੋ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨਾ ਗਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਅਪਾਰ ਕਿਰਪਾ ਹੋਈ ਹੈ। ਅਪਾਰ ਕਿਰਪਾ ਸਦਕਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਵਿੱਚੋਂ ਉਚਾਰਨ ਕੀਤੇ ਹੋਏ ਬਾਣੀ ਦੇ ਬਚਨ, ਅੰਮ੍ਰਿਤਮਈ ਬਾਣੀ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਹੋ ਰਿਹਾ ਹੈ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1008 ਅੰਗ ਤੇ ਮਾਰੂ ਰਾਗ ਦੇ ਵਿੱਚ ਸੁਭਾਇਮਾਨ ਹੈ। ਮਾਰੂ ਰਾਗ ਦੇ ਵਿੱਚ ਇਹ ਦੂਜਾ ਸ਼ਬਦ ਹੈ। ਕੁੱਲ ਤਿੰਨ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਰਾਗ ਮਾਰੂ ਦੇ ਵਿੱਚ ਦਰਜ ਹਨ। ਅੱਜ ਦੇ ਪਾਵਨ ਪਵਿੱਤਰ ਬਚਨ ਦੇ ਰਾਹੀਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੀ ਸਮਝਾਉਂਦੇ ਨੇ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਰਸਨਾ ਦੀ ਪਵਿੱਤਰਤਾ ਵਾਸਤੇ ਆਪਸ ਵਿੱਚ ਫਤਿਹ ਦੀ ਸਾਂਝ ਪਾਈਏ ਜੀ। ਪ੍ਰੇਮ ਸਹਿਤ ਗੱਜ ਕੇ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਕਰਨ ਚੱਲ ਰਿਹਾ ਹੈ, ਹਰ ਕੋ ਨਾਮ ਸਦਾ ਸੁਖਦਾਈ। ਪਰਮੇਸ਼ਰ ਦਾ ਨਾਮ ਸਦਾ ਸੁੱਖ ਦੇਣ ਵਾਲਾ ਹੈ। ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ ਹੈ, ਉਹ ਆਤਮਿਕ ਤੌਰ ਤੇ ਸੁਖੀ ਹੋ ਗਏ, ਉਹਨਾਂ ਨੂੰ ਸਦੀਵੀ ਸੁੱਖ ਮਿਲ ਗਿਆ। ਤੇ ਜਿਹੜੇ ਜਿਹੜੇ ਨਾਮ ਜਪਦੇ ਹੈ, ਉਹਨਾਂ ਦੀ ਪੈਜ ਲਾਜ ਪਰਮੇਸ਼ਰ ਆਪ ਰੱਖਦਾ ਹੈ। ਹੁਣ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਸਮਾਂ ਲੰਘਾ ਦਿੱਤਾ, ਉਹਨਾਂ ਦਾ ਕੀ ਹਾਲ ਹੋਏਗਾ? ਗੱਲ ਆਪਣੇ ਆਪ ਨਾਲ ਕੀਤੀ ਹੈ ਤੇ ਉਪਦੇਸ਼ ਆਪਾਂ ਸਾਰਿਆਂ ਨੂੰ ਦਿੱਤਾ ਹੈ। ਮਹਾਰਾਜ ਜੀ ਕਹਿੰਦੇ, ਅਬ ਮੈਂ ਕਹਾਂ ਕਰੂੰ ਰੀ ਮਾਈ, ਐ ਮੇਰੀ ਮਾਏ, ਹੁਣ ਮੈਂ ਕੀ ਕਰਾਂ? ਨਾਮ ਜਪਣ ਦਾ ਵੇਲਾ ਲੰਘ ਗਿਆ, ਵੇਲਾ ਹੱਥੋਂ ਲੰਘ ਚੁੱਕਾ ਹੈ, ਹੁਣ ਕੀ ਕਰਾਂ? ਹੁਣ ਤੇ ਕੇਵਲ ਪਛਤਾਵਾ ਹੀ ਰਹਿ ਗਿਆ ਕੋਲੇ।
ਹੁਣ ਜੀਵਨ ਨੂੰ ਕਿਵੇਂ ਸਿੱਧੇ ਰਾਹ ਪਾਇਆ ਜਾ ਸਕਦਾ ਹੈ? ਸਗਲ ਜਨਮ ਵਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਘਨਾਈ। ਸਾਰਾ ਜੀਵਨ ਵਿਸ਼ੇ ਵਿਕਾਰਾਂ ਦੇ ਵਿੱਚ ਪੈ ਕੇ ਲੰਘਾ ਦਿੱਤਾ, ਕਦੇ ਪਰਮੇਸ਼ਰ ਦਾ ਨਾਮ ਸਿਮਰਿਆ ਹੀ ਨਹੀਂ ਹੈ। ਪਰਮੇਸ਼ਰ ਦਾ ਨਾਮ ਸਿਮਰਿਆ ਨਹੀਂ, ਪਰਮੇਸ਼ਰ ਨੂੰ ਯਾਦ ਨਹੀਂ ਕੀਤਾ, ਸਮਾਂ ਬੀਤ ਗਿਆ, ਹੁਣ ਕੀ ਕਰੀਏ? ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਜੀ ਸਮਝਾਉਂਦੇ ਆ, ਭਾਈ ਜਿਹੜਾ ਵੇਲਾ ਹੱਥੋਂ ਲੰਘ ਗਿਆ ਉਹਦਾ ਪਛਤਾਵਾ ਹੈ, ਪਰੰਤੂ ਜਿਹੜਾ ਵੇਲਾ ਆਪਣੇ ਹੱਥ ਵਿੱਚ ਹੈ, ਹਾਲੇ ਆ ਰਿਹਾ ਹੈ, ਉਹਦੀ ਸੰਭਾਲ ਕਰੀਏ। ਯਾਦ ਰੱਖਿਓ, ਮਹਾਰਾਜ ਜੀ ਕਹਿੰਦੇ ਇੱਕ ਦਿਨ ਐਸਾ ਆਏਗਾ, ਜਮਾਂ ਦੀ ਮਾਰ ਪਏਗੀ, ਫਿਰ ਪਛਤਾਉਣਾ ਪੈ ਜਾਣਾ ਹੈ। ਕਾਲ ਫਾਸ ਜਬ ਗਰ ਮਹਿ ਮੇਲੀ, ਤੇਹ ਸੁਧ ਸਭ ਬਿਸਰਾਈ। ਹੁਣ ਸੋਚ ਸਮਝ ਬਣੀ ਹੋਈ ਹੈ ਵਿਸ਼ੇ ਵਿਕਾਰਾਂ ਦੇ ਵਿੱਚ, ਖਾਣਾ ਪੀਣਾ ਚੰਗਾ ਲੱਗਦਾ, ਵਿਸ਼ੇ ਵਿਕਾਰ ਭੋਗਣੇ ਚੰਗੇ ਲੱਗਦੇ ਨੇ, ਪਰਮੇਸ਼ਰ ਦਾ ਨਾਮ ਚੰਗਾ ਹੀ ਨਹੀਂ ਲੱਗਦਾ। ਜਮਾਂ ਦੀ ਮਾਰ ਪੈਣੀ ਹੈ ਜਦੋਂ ਜਦੋਂ ਔਖਾ ਸਮਾਂ ਆਉਣਾ ਹੈ, ਉਦੋਂ ਪਛਤਾਉਣਾ ਪੈ ਜਾਣਾ, ਉਦੋਂ ਫਿਰ ਧਾਹੀਂ ਮਾਰ ਕੇ ਰੋਂਦਾ ਬੰਦਾ। ਤੇ ਇਹ ਸੁਧ ਸਭ ਬਿਸਰਾਈ, ਨਾਮ ਜਪਣ ਵਾਲੀ ਸੁਧ ਵਿਸਰ ਜਾਂਦੀ ਹੈ, ਪਰਮੇਸ਼ਰ ਦਾ ਨਾਮ ਚੰਗਾ ਹੀ ਨਹੀਂ ਲੱਗਦਾ। ਜਮਾਂ ਦੀ ਫਾਸ ਜਦੋਂ ਮਾਰ ਪੈਂਦੀ ਹੈ ਨਾ, ਉਦੋਂ ਫਿਰ ਬੰਦਾ ਪਛਤਾਉਂਦਾ ਹੈ। RAM ਨਾਮ ਬਿਨ ਜਾਂ ਸੰਕਟ ਮਹਿ ਕੋ ਅਬ ਹੋਤ ਸਹਾਈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹ ਆਤਮਾ ਸੰਕਟ ਵਿੱਚ ਫਸ ਜਾਂਦੀ ਹੈ, ਜਦੋਂ ਔਖੇ ਸਮੇਂ ਵਿੱਚ ਫਸ ਜਾਂਦੀ ਹੈ, ਫਿਰ ਕੋਈ ਸਹਾਇਤਾ ਨਹੀਂ ਕਰਦਾ। ਜਿਨ੍ਹਾਂ ਦੀ ਖਾਤਰ ਸਾਰੀ ਉਮਰ ਖਪਦਾ ਰਿਹਾ, ਮਾਇਆ ਇਕੱਠੀ ਕਰਦਾ ਰਿਹਾ, ਜ਼ਮੀਨਾਂ ਜਾਇਦਾਦਾਂ ਬਣਾਉਂਦਾ ਰਿਹਾ, ਉਹਨਾਂ ਵਿੱਚੋਂ ਕਿਸੇ ਨੇ ਸਹਾਇਤਾ ਨਹੀਂ ਕਰਨੀ। ਜਦੋਂ ਸੰਕਟ ਆ ਗਿਆ ਉਦੋਂ ਸਭ ਨੇ ਪਰਾਏ ਹੋ ਜਾਣਾ ਹੈ, ਉਦੋਂ ਨਹੀਂ ਕਿਸੇ ਨੇ ਸਹਾਇਤਾ ਕਰਨੀ। ਇਸ ਕਰਕੇ ਸਹਾਇਤਾ ਕਰਨੀ ਆ ਪਰਮੇਸ਼ਰ ਦੇ ਨਾਮ ਨੇ, ਉਹਨੂੰ ਜਪ ਲਾ।
ਤੇ ਜਿਹੜੀ ਸੰਪਤੀ ਨੂੰ ਤੂੰ ਆਪਣੀ ਮੰਨੀ ਬੈਠਾ ਵੀ ਆ ਮੇਰੀ ਜ਼ਮੀਨ, ਮੇਰੇ ਜਾਇਦਾਦ, ਮੇਰੀ ਕੋਠੀ, ਮੇਰੀਆਂ ਕਾਰਾਂ, ਮੇਰੀ ਮਾਇਆ, ਮੇਰਾ ਪਰਿਵਾਰ, ਇਹਨਾਂ ਚੋਂ ਕੋਈ ਵੀ ਤੇਰਾ ਨਹੀਂ ਹੈ, ਸਭ ਬੇਗਾਨੇ ਹੋ ਜਾਂਦੇ ਆ। ਜਿਹੜੀ ਸੰਪਤੀ ਨੂੰ ਆਪਣੀ ਕਰ ਸਮਝ ਕੇ ਮੰਨੀ ਬੈਠਾ ਹੈ, ਉਹਨੇ ਪਰਾਈ ਹੋ ਜਾਣਾ ਹੈ, ਇਹ ਤੇਰੀ ਨਹੀਂ ਹੈ। ਇਸ ਕਰਕੇ ਇਹਦੇ ਮੋਹ ਦੇ ਵਿੱਚੋਂ ਬਾਹਰ ਨਿਕਲ। ਸੰਪਤੀ, ਮਾਇਆ, ਜ਼ਮੀਨ ਜਾਇਦਾਦ ਦੇ ਮੋਹ ਚੋਂ ਬਾਹਰ ਨਿਕਲ ਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ। ਕਹੋ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬੂ ਨਾ ਗਾਈ। ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਮਨ ਵਿੱਚ ਇਹ ਸੋਚ ਲੱਗੀ ਰਹੀ ਹੈ ਵੀ ਪਰਮੇਸ਼ਰ ਦਾ ਨਾਮ ਤੇ ਗਾਇਆ ਹੀ ਨਹੀਂ ਕਦੇ, ਪਰਮੇਸ਼ਰ ਨੂੰ ਚੇਤੇ ਨਹੀਂ ਕੀਤਾ ਕਦੇ, ਪਰਮੇਸ਼ਰ ਦੀ ਯਾਦ ਮਨ ਵਿੱਚ ਵਸਾਈ ਨਹੀਂ। ਹੁਣ ਫਿਰ ਸਮਾਂ ਲੰਘ ਗਿਆ, ਹੁਣ ਪਛਤਾਉਣਾ ਪੈਂਦਾ। ਪਰਮੇਸ਼ਰ ਦਾ ਨਾਮ ਕਦੇ ਵੀ ਨਹੀਂ ਗਾਇਆ, ਚੇਤੇ ਨਹੀਂ ਕੀਤਾ ਕਦੇ। ਸਾਹਿਬ ਜੀ ਕਿਰਪਾ ਕਰਦੇ ਆ, ਜਿਹੜੇ ਕੰਮ ਕਰਨ ਵਾਸਤੇ ਆਏ ਆ ਉਹਦੀ ਸੰਭਾਲ ਕਰ ਲਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਗੋਬਿੰਦ ਪਰਮਾਤਮਾ ਨੂੰ ਮਿਲਣ ਦੀ ਬਾਰੀ ਹੈ, ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰ, ਯਤਨ ਕਰ। ਇੱਕ ਵਾਰੀ ਸਮਾਂ ਹੱਥੋਂ ਲੰਘ ਗਿਆ, ਮੁੜ ਕੇ ਹੱਥ ਨਹੀਂ ਆਉਣਾ। ਇਹ ਮਨੁੱਖਾ ਜਨਮ ਬੜਾ ਬੇਸ਼ੁਮਾਰ ਕੀਮਤੀ ਹੈ, ਇੱਕ ਵਾਰੀ ਲੰਘ ਗਿਆ ਫੇਰ ਨਹੀਂ ਮਿਲਦਾ, ਫੇਰ ਤੇ 84 ਲੱਖ ਜੋਨੀ ਦਾ ਗੇੜਾ ਕੱਟਣਾ ਪੈਣਾ ਹੈ। ਆਹ ਸਮਾਂ ਤੇਰੇ ਹੱਥ ਵਿੱਚ ਹੈ, ਇਹ ਸਮੇਂ ਨੂੰ ਸੰਭਾਲ ਲਾ। ਮਾਇਆ ਕਰਕੇ ਮਾਇਆ ਵਿੱਚ ਖਚਤ ਹੋਇਆ ਪਿਆ, ਇਹਦੇ ਵਿੱਚੋਂ ਬਾਹਰ ਨਿਕਲ ਪਾ। ਸਾਹਿਬ ਜੀ ਕਿਰਪਾ ਕਰਦੇ ਆ। ਹਰੇਕ ਇਨਸਾਨ ਨੂੰ ਹਉਮੈ ਦਾ ਰੋਗ ਲੱਗਿਆ ਹੋਇਆ, ਮਾਣ ਅਭਿਮਾਨ ਖੁਸ਼ੀ ਗਮੀ ਵਿੱਚ ਜਕੜਿਆ ਪਿਆ ਮਨੁੱਖ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਗੇ ਇਸ ਪ੍ਰਕਾਰ ਨੂੰ ਤੋਰਦੇ ਆ। ਮਹਾਰਾਜ ਜੀ ਕਹਿੰਦੇ ਤੀਜੇ ਸ਼ਬਦ ਵਿੱਚ ਕਹਿੰਦੇ ਆ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ। ਐ ਮੇਰੀ ਮਾਂ, ਮੈਥੋਂ ਮਾਣ ਤਾਂ ਤਿਆਗਿਆ ਹੀ ਨਹੀਂ ਗਿਆ, ਮੈਂ ਹਉਮੈ ਨੂੰ ਛੱਡਿਆ ਹੀ ਨਹੀਂ, ਗੁਮਾਨ ਪੱਲੇ ਬੰਨੀ ਬੈਠਾ ਹੈ, ਮਾਣ ਨੂੰ ਕਦੇ ਤਿਆਗਿਆ ਹੀ ਨਹੀਂ।
ਜਿੰਨੀ ਦੇਰ ਤੱਕ ਮਾਣ ਨਹੀਂ ਤਿਆਗਦੇ, ਹੰਕਾਰ ਨਹੀਂ ਤਿਆਗਦੇ, ਉਨੀ ਦੇਰ ਤੱਕ ਨਿਮਰਤਾ ਨਹੀਂ ਆਉਂਦੀ, ਸਹਿਜ ਨਹੀਂ ਆਉਂਦਾ, ਸ਼ਾਂਤੀ ਨਹੀਂ ਆਉਂਦੀ, ਕਲਪਦਾ ਰਹਿੰਦਾ ਹੈ। ਮਾਇਆ ਕੇ ਮਦ ਜਨਮ ਸਰਾਇਓ, RAM ਭਜਨ ਨਹੀਂ ਲਾਗਿਓ। ਮਾਇਆ ਦੇ ਨਸ਼ੇ ਵਿੱਚ ਜਨਮ ਬੇਅਰਥਾ ਗਵਾ ਰਿਹਾ। ਇੱਕ ਤੇ ਨਸ਼ਾ ਹੁੰਦਾ, ਪੀਤਾ ਜਾਂਦਾ, ਖਾਧਾ ਜਾਂਦਾ। ਬੜੇ ਲੋਕ ਨੇ ਸ਼ਰਾਬ ਦਾ ਸੇਵਨ ਕਰਦੇ ਆ, ਬੜੇ ਲੋਕ ਹੋਰ ਨੇ ਨਸ਼ੇ ਵਰਤਦੇ ਆ, ਉਹ ਨਸ਼ਾ ਖਾ ਕੇ ਬੇਸੁੱਧ ਹੋ ਜਾਂਦੇ ਆ। ਬੜੀ ਚੰਦਰੀ ਬਿਮਾਰੀ ਹੈ ਨਸ਼ੇ ਵਾਲੀ, ਜਿਹਨੂੰ ਲੱਗ ਜਾਂਦੀ ਆ ਉਹਦਾ ਸਰੀਰ ਬਰਬਾਦ ਹੋ ਜਾਂਦਾ। ਮਹਾਰਾਜ ਜੀ ਕਿਰਪਾ ਕਰਦੇ ਆ। ਇੱਕ ਮਾਇਆ ਦਾ ਨਸ਼ਾ ਹੈ, ਇਹ ਮਾਇਆ ਦਾ ਨਸ਼ਾ ਖਾਧਾ ਵੀ ਨਹੀਂ ਜਾਂਦਾ, ਪੀਤਾ ਵੀ ਨਹੀਂ ਜਾਂਦਾ, ਇਹ ਮਾਇਆ ਨੂੰ ਦੇਖ ਦੇਖ ਕੇ ਚੜ੍ਹੀ ਜਾਂਦਾ ਹੈ। ਪੁੱਤਰਾਂ ਦੇ ਵੱਲ ਦੇਖ ਕੇ ਬੰਦਾ ਗੁਮਾਨ ਵਿੱਚ ਰਹਿੰਦਾ ਹੈ, ਪੈਸੇ ਵੱਲ ਦੇਖ ਕੇ ਨਸ਼ੇ 'ਚ ਹੀ ਰਹਿੰਦਾ ਹੈ। ਇਹ ਨਸ਼ੇ ਨੂੰ ਪੀਤਾ ਵੀ ਨਹੀਂ ਜਾਂਦਾ ਤੇ ਖਾਧਾ ਵੀ ਨਹੀਂ ਜਾਂਦਾ, ਫਿਰ ਵੀ ਨਸ਼ਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਜਨਮ ਨੂੰ ਬੇਅਰਥਾ ਗਵਾ ਰਿਹਾ ਹੈ। ਰਾਮ ਪਰ ਭਜਨ ਪਰਮਾਤਮਾ ਦੀ ਬੰਦਗੀ ਕੀਤੀ ਨਹੀਂ ਕਦੇ, ਮਨ ਨੂੰ ਭਗਤੀ ਕਰਨ ਵਾਸਤੇ ਲਾਇਆ ਹੀ ਨਹੀਂ। ਦਿਨ ਨੇੜੇ ਆ ਰਿਹਾ, ਪਰਮੇਸ਼ਰ ਦੇ ਨਾਮ ਦੇ ਵਿੱਚ ਆਪਣੇ ਮਨ ਨੂੰ ਜੋੜ ਲਾ। ਮਹਾਰਾਜ ਨੇ ਬਾਣੀ 'ਚ ਕਿਹਾ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਸਿਮਰੋ ਸਿਮਰ ਸਿਮਰ ਪ੍ਰਭ ਆਪਣਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਕਿੰਨੀਆਂ ਉਦਾਹਰਨਾਂ ਦੇ ਦੇ ਕੇ ਸਮਝਾਇਆ, ਭਾਈ ਸਿਮਰਨ ਸਭ ਤੋਂ ਉੱਚਾ ਹੈ, ਇਹਦੇ ਬਿਨਾਂ ਸਰਨਾ ਨਹੀਂ, ਇਹ ਕਰਨਾ ਹੀ ਪੈਣਾ। ਪ੍ਰੇਮ ਵਿੱਚ ਭਿੱਜ ਕੇ ਕਰਾਂਗੇ ਤੇ ਮਨ ਵੀ ਖੁਸ਼ ਹੋ ਜਾਂਦਾ ਹੈ, ਰੱਬ ਦੀ ਖੁਸ਼ੀ, ਗੁਰੂ ਦੀ ਖੁਸ਼ੀ ਵੀ ਮਿਲ ਜਾਂਦੀ ਹੈ। ਬੱਧਾ ਚੱਟੀ ਕਰਾਂਗੇ ਫਿਰ ਉਹ ਰਸ ਨਹੀਂ ਬਣਦਾ। ਮਹਾਰਾਜ ਜੀ ਕਿਰਪਾ ਕਰਦੇ ਹੈ। ਜਮ ਕੋ ਡੰਡ ਪਰਿਓ ਸਿਰ ਉੱਪਰ, ਜਮਾਂ ਦਾ ਡੰਡ ਸਿਰ ਦੇ ਉੱਤੇ ਆ, ਮਤਲਬ ਕਿ ਅਖੀਰਲਾ ਸਮਾਂ ਨੇੜੇ ਆਉਂਦਾ ਜਾਂਦਾ, ਮੰਜ਼ਿਲ ਨੇੜੇ ਆਉਂਦੀ ਜਾਂਦੀ ਹੈ। ਤਬ ਸੋਵਤ ਤੈ ਜਾਗਿਓ, ਮੰਜ਼ਿਲ ਹੁਣ ਨੇੜੇ ਆ ਗਈ, ਹੁਣ ਤੇ ਸੁੱਤਿਆ ਪਿਆ ਜਾਗ ਪਾ, ਹੁਣ ਤੇ ਮਾਇਆ ਦੇ ਵਿੱਚੋਂ ਬਾਹਰ ਨਿਕਲ ਪਿਆ, ਹੁਣ ਤੇ ਮਾਇਆ ਨੂੰ ਛੱਡ ਦੇ। ਪਰੰਤੂ ਇਹ ਮਾਇਆ ਆਪਣੇ ਕਲਾਵੇ ਵਿੱਚ ਇੰਨਾ ਜਕੜ ਲੈਂਦੀ ਹੈ, ਬੰਦਾ ਬਾਹਰ ਨਹੀਂ ਆ ਸਕਦਾ, ਚਾਹੁੰਦਾ ਹੋਇਆ ਵੀ ਬਾਹਰ ਨਹੀਂ ਆ ਸਕਦਾ। ਆਮ ਬੰਦੇ ਦੀ ਗੱਲ ਤਾਂ ਛੱਡੀਏ, ਇਹਨੇ ਵੱਡੇ ਵੱਡੇ ਰਿਖੀ ਮੁਨੀ ਸਾਧੂ ਮਹਾਤਮਾ ਸੰਤ ਵੀ ਆਪਣੀ ਪਕੜ 'ਚ ਲੈ ਲਏ, ਉਹਨਾਂ ਨੂੰ ਵੀ ਜਕੜ ਲਿਆ।
ਜਮ ਕੋ ਡੰਡ ਪਰਿਓ ਸਿਰ ਉੱਪਰ, ਹੁਣ ਜਮਾਂ ਦਾ ਡੰਡ ਸਿਰ ਤੇ ਵੱਜਿਆ, ਤਬ ਸੋਵਤ ਤੈ ਜਾਗਿਓ। ਜਮਾਂ ਦੀ ਮਾਰ ਪਈ ਤਾਂ ਫਿਰ ਜਾਗਿਆ, ਪਰ ਹੁਣ ਜਾਗੇ ਦਾ ਫਾਇਦਾ ਕੋਈ ਨਹੀਂ, ਸਮਾਂ ਤੇ ਲੰਘ ਗਿਆ। ਹੁਣ ਪਛਤਾਵਾ ਰਹਿ ਗਿਆ ਇਕੱਲਾ। ਕਹਾਂ ਹੋਤ ਅਬ ਕੈ ਪਛਤਾਏ, ਛੂਟਤ ਨਾਹਿਨ ਭਾਗਿਓ। ਹੁਣ ਨਹੀਂ ਛੁੱਟਿਆ ਜਾਂਦਾ, ਮਾਇਆ ਦੇ ਬੰਧਨ ਜਕੜੇ ਗਏ। ਤੇ ਕਬੀਰ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਸਾਡਾ ਤੇ ਸਾਰਾ ਜੀਵਨ ਲੰਘ ਗਿਆ, ਭਗਤੀ ਕੀਤੀ ਨਹੀਂ, ਬੰਦਗੀ ਕੀਤੀ ਨਹੀਂ, ਫਿਰ ਸਾਡਾ ਭਲਾ ਹੋਣਾ ਨਹੀਂ? ਕਬੀਰ ਸਾਹਿਬ ਕਹਿੰਦੇ ਹਾਲੇ ਵੀ ਮੌਕਾ ਹੈਗਾ, ਇੱਕ ਕੰਮ ਕਰ ਲਾ। ਉਹ ਕਿਹੜਾ ਕੰਮ? ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਕਬੀਰ ਸਾਹਿਬ ਜੀ ਕਹਿੰਦੇ, ਹੇ ਸੰਤ ਜਣੋ, ਮੇਰਾ ਬਚਨ ਸੁਣੋ, ਸਾਧ ਸੰਗਤ ਕਰੋ ਤੇ ਸਾਧ ਸੰਗਤ ਦੇ ਵਿੱਚ ਜੀਵ ਤਰ ਜਾਂਦਾ ਹੈ। ਹਾਲੇ ਵੀ ਮੌਕਾ ਹੈ, ਪਰਮੇਸ਼ਰ ਦਾ ਸਿਮਰਨ ਕਰੀਏ, ਸਵਾਸਾਂ ਦੇ ਨਾਲ ਪ੍ਰਮਾਤਮਾ ਦੀ ਬੰਦਗੀ ਕਰ ਸਕਦੇ ਹਾਂ ਆਪਾਂ, ਫਿਰ ਸਾਡਾ ਜਮਾਂ ਦੀ ਮਾਰ ਤੋਂ ਬਚਾਅ ਹੋ ਸਕਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਆ, ਕਹਿੰਦੇ ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਰਨਨ ਅਨੁਰਾਗਿਓ। ਮਹਾਰਾਜ ਜੀ ਕਹਿੰਦੇ ਜਦੋਂ ਜਮਾਂ ਦਾ ਡੰਡਾ ਸਿਰ ਤੇ ਵੱਜਦਾ ਹੈ, ਉਦੋਂ ਫਿਰ ਪਛਤਾਉਣਾ ਪੈਂਦਾ ਹੈ। ਇਹ ਚਿੰਤਾ ਉਪਜੀ ਘਟ ਮਹਿ, ਹੁਣ ਹਿਰਦੇ ਵਿੱਚ ਚਿੰਤਾ ਪੈਦਾ ਹੋ ਗਈ ਵੀ ਇਹ ਤੋਂ ਬਚਿਆ ਕਿਵੇਂ ਜਾਏ। ਜਬ ਗੁਰ ਚਰਨਨ ਅਨੁਰਾਗਿਓ, ਗੁਰੂ ਦੇ ਚਰਨਾਂ ਦੇ ਵਿੱਚ ਮਨ ਜੋੜ ਕੇ ਇਹ ਚਿੰਤਾ ਤੋਂ ਬਚਿਆ ਜਾ ਸਕਦਾ ਹੈ। ਗੁਰੂ ਦੇ ਚਰਨਾਂ ਵਿੱਚ ਸੁਰਤ ਨੂੰ ਜੋੜ ਕੇ ਪਰਮੇਸ਼ਰ ਨੂੰ ਚੇਤੇ ਕੀਤਾ ਜਾਂਦਾ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਆ। ਸਮਾਂ ਹੱਥੋਂ ਨਿਕਲ ਗਿਆ ਫਿਰ ਪਛਤਾਏ ਦਾ ਕੋਈ ਫਾਇਦਾ ਨਹੀਂ, ਹੁਣ ਇਹਦੀ ਸੰਭਾਲ ਕਰੋ, ਹੁਣ ਸਮਾਂ ਹੱਥ ਵਿੱਚ ਹੈ। ਘਟ ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਰਨਨ ਅਨੁਰਾਗਿਓ। ਫਿਰ ਮਹਾਰਾਜ ਜੀ ਕਹਿੰਦੇ ਅਖੀਰ ਵਿੱਚ ਕਹਿੰਦੇ ਆ, ਸੁਫਲ ਜਨਮ ਨਾਨਕ ਤਬ ਹੁਆ, ਜਿਉ ਪ੍ਰਭ ਜਸ ਮਹਿ ਪਾਗਿਓ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਸਫਲ ਉਦੋਂ ਜਨਮ ਸਫਲਾ ਹੁੰਦਾ ਹੈ ਜਦੋਂ ਪ੍ਰਭੂ ਦੇ ਚਰਨਾਂ ਦੇ ਨਾਲ ਸੁਰਤ ਜੁੜਦੀ ਹੈ। ਹਾਲੇ ਵੀ ਮੌਕਾ ਹੈ, ਜਿੰਨੀ ਦੇਰ ਤੱਕ ਸਵਾਸ ਚੱਲਦੇ ਹੈ, ਆਖਰੀ ਸਵਾਸ ਆਉਣ ਤੋਂ ਪਹਿਲਾਂ ਪਹਿਲਾਂ ਮੌਕਾ ਹੈ, ਉਦੋਂ ਤੱਕ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਏ ਬੰਦਾ, ਬੰਦਗੀ ਕਰੇ, ਸਿਮਰਨ ਕਰੇ।
ਫਿਰ ਸਾਡੇ ਜੀਵਨ ਦਾ ਭਲਾ ਹੋ ਸਕਦਾ ਹੈ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਮਾਰੂ ਰਾਗ ਦੇ ਅੰਦਰ ਲੜੀਵਾਰ ਇਹ ਤਿੰਨ ਸ਼ਬਦ ਆ, ਅੱਜ ਆਪਾਂ ਦੋ ਵਿਚਾਰੇ ਆ, ਇੱਕ ਵਿੱਚ ਕੱਲ੍ਹ ਵਿਚਾਰਿਆ ਜਾ ਚੁੱਕਾ ਹੈ। ਨਾਮ ਜਪਣ ਦੀ ਪ੍ਰੇਰਨਾ ਮਹਾਰਾਜ ਨੇ ਤਿੰਨਾਂ ਸ਼ਬਦਾਂ ਵਿੱਚ ਕੀਤੀ ਹੈ। ਭਾਈ, ਨਾਮ ਤੋਂ ਬਿਨਾਂ ਉਧਾਰ ਨਹੀਂ ਹੋਣਾ, ਨਾਮ ਤੋਂ ਬਿਨਾਂ ਪਰਮੇਸ਼ਰ ਦੇ ਨਾਮ ਦੇ ਦੀਦਾਰ ਨਹੀਂ ਹੁੰਦੇ। ਨਾਮ ਜਪ ਕੇ ਹੀ ਬੰਦਾ ਸੁਖਦਾਈ ਰਹਿ ਸਕਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਡੀ ਰਸਨਾ ਤੇ ਨਾਮ ਆਵੇ, ਅਸੀਂ ਪਰਮੇਸ਼ਰ ਦੀ ਬੰਦਗੀ ਕਰੀਏ। ਮਹਾਰਾਜ ਜੀ ਨੇ ਬਚਨ ਕਿਹਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਇਹਦੇ ਵਰਗਾ ਹੋਰ ਸਿਮਰਨ ਕੋਈ ਹੈ ਹੀ ਨਹੀਂ। ਸਭ ਤੋਂ ਉੱਚਾ ਸਿਮਰਨ ਪਰਮੇਸ਼ਰ ਦਾ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਚਨਾਂ ਦੀ ਸਾਂਝ ਸੋਝੀ ਬਖਸ਼ਿਸ਼ ਕੀਤੀ, ਦਿੱਤੀ ਹੋਈ ਤੁਸ਼ ਬੁੱਧ ਮੁਤਾਬਕ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਰਹਿਮਤ ਸਦਕਾ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕੀਤਾ ਗਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਸਤਿਗੁਰੂ ਤੇ ਸਾਧ ਸੰਗਤ ਜੀ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ। ਮਾਰੂ ਰਾਗ ਦੇ ਤਿੰਨ ਸ਼ਬਦਾਂ ਦੀ ਵਿਚਾਰ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।